ਇਸ ਵੇਲੇ ਦੀ ਸਭ ਤੋਂ ਵੱਡੀ ਬਿਗ ਬ੍ਰੇਕਿੰਗ ਲੈ ਕੇ ਹਾਜ਼ਰ ਹੈ। ਨਵਜੋਤ ਕੌਰ ਸਿੱਧੂ ਇੱਕ ਵਾਰ ਫਿਰ ਤੋਂ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਹਮਲਾਵਰ ਹੋ ਗਏ ਨੇ। ਨਵਜੋਤ ਕੌਰ ਸਿੱਧੂ ਨੇ ਹੁਣ ਇੱਕ ਹੋਰ ਵੱਡਾ ਧਾਵਾ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਇਸ ਕਦਰ ਬੋਲੇ ਹੈ ਕਿ ਜ਼ੀਰਕਪੁਰ ਦੇ 100 ਕਿੱਲਿਆਂ ਦਾ ਜ਼ਿਕਰ ਹੋ ਰਿਹਾ ਹੈ ਕਿ 100 ਕਿੱਲੇ, 100 ਏਕੜ ਜ਼ਮੀਨ ਕਿਸ ਤਰੀਕੇ ਦੇ ਨਾਲ ਪੰਜਾਬ ਕਾਂਗਰਸ ਪ੍ਰਧਾਨ ਨੇ ਖਰੀਦੀ ਹੈ। ਰਾਜਾ ਜੀ, ਕੋਰਟ ਦੇ ਵਿੱਚ ਜਵਾਬ ਦਿਓ ਕਿ ਜ਼ਮੀਨ ਖਰੀਦੀ ਕਿਵੇਂ ਗਈ ਹੈ। ਨਵਜੋਤ ਕੌਰ ਸਿੱਧੂ ਲੁੱਟੇ ਹੋਏ ਪੈਸਿਆਂ ਦਾ ਜ਼ਿਕਰ ਕਰ ਰਹੇ ਨੇ ਕਿ ਸਿਰਫ 40 ਕਿੱਲੇ ਹੀ ਖਰੀਦੇ ਗਏ, ਬਾਕੀ ਜ਼ਮੀਨ ਲੋਕਾਂ ਤੋਂ ਗੈਰ ਕਾਨੂੰਨੀ ਢੰਗ ਦੇ ਨਾਲ ਖੋਹ ਲਈ ਗਈ, ਜਾਲੀ ਸਾਈਨ ਕਰਵਾਏ ਗਏ, ਅੰਗੂਠੇ ਲਗਵਾ ਲਏ ਗਏ ਤੇ ਜ਼ਮੀਨ ਖੋਹ ਲਈ ਗਈ। ਪੰਜਾਬ ਕਾਂਗਰਸ ਦੇ ਸਾਬਕਾ ਇੰਚਾਰਜ ਦੇ ਨਾਲ ਰਲ ਕੇ 2400 ਕਰੋੜ ਦਾ ਘੁਟਾਲਾ ਹੋਇਆ ਹੈ। ਸਿੱਧੂ ਪਰਿਵਾਰ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਇੱਕ ਵੱਡਾ ਬੰਬ ਗੇਰਿਆ ਹੈ। 2400 ਕਰੋੜ ਦੇ ਕਥਿਤ ਘੁਟਾਲੇ ਦੇ ਵੱਡੇ ਇਲਜ਼ਾਮ ਲੱਗ ਰਹੇ ਨੇ ਕਿ ਕੋਰਟ ਦੇ ਵਿੱਚ ਜਵਾਬ ਦਿਓ ਤੇ ਜੇਲ੍ਹ ਜਾਣ ਦੇ ਲਈ ਤਿਆਰ ਰਹੋ, ਤਾਂ ਕਿ ਮੈਡਮ ਸਿੱਧੂ ਰਾਜਾ ਵੜਿੰਗ ਖਿਲਾਫ ਅਦਾਲਤ ਜਾਣ ਦੀ ਤਿਆਰੀ ਕਰ ਰਹੇ ਨੇ। ਤਾਂ ਇਹ ਬਹੁਤ ਵੱਡਾ ਸਵਾਲ ਹੈ। ਤਾਂ 2400 ਕਰੋੜ ਦਾ ਕਿਹੜਾ ਘੁਟਾਲਾ, ਕਿਹੜਾ ਸਾਬਕਾ ਇੰਚਾਰਜ, ਕਿੱਥੇ ਹੋਇਆ, ਕਿਸਨੇ ਜ਼ਮੀਨ ਖਰੀਦੀ, ਕਿਸਨੇ ਇੰਤਕਾਲ ਕਰਵਾਏ? ਬਹੁਤ ਵੱਡੇ ਜਿਹੜੇ ਸਵਾਲ ਨੇ, ਉਹਨਾਂ ਸਵਾਲਾਂ ਦੇ ਇੰਤਜ਼ਾਰ ਰਹਿਣਗੇ ਕਿ ਜਵਾਬ ਕੀ ਆਉਂਦੇ ਆ। ਤਾਂ ਇੱਕ ਵਾਰ ਮੁੜ ਤੋਂ ਦੱਸੀਏ ਕਿ ਨਵਜੋਤ ਸਿੰਘ ਸਿੱਧੂ ਦੇ ਧਰਮ ਪਤਨੀ ਨਵਜੋਤ ਕੌਰ ਸਿੱਧੂ ਪੰਜਾਬ ਕਾਂਗਰਸ ਤੇ ਹਰ ਤੀਏ ਦਿਨ ਵੱਡਾ ਬੰਬ ਸੁੱਟਦੇ ਹੈ। ਉਸ ਡੈਮੇਜ ਤੋਂ ਬਾਅਦ ਨਵਜੋਤ ਕੌਰ ਸਿੱਧੂ ਤੇ ਹਾਲਾਂਕਿ ਕਾਂਗਰਸ ਨੇ ਐਕਸ਼ਨ ਵੀ ਕੀਤਾ, ਰਾਜਾ ਵੜਿੰਗ ਨੇ ਕੀ ਕੁਝ ਖਰੀਦਿਆ ਇਹ ਜਾਣਕਾਰੀ ਸਿੱਧੂ ਪਰਿਵਾਰ ਦੇ ਰਿਹਾ ਹੈ ਕਿ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜ਼ੀਰਕਪੁਰ ਦੇ ਵਿੱਚ 100 ਕਿੱਲੇ ਖਰੀਦੇ ਨੇ। 100 ਕਿੱਲੇ ਕੋਈ ਛੋਟੇ ਨਹੀਂ ਹੁੰਦੇ। ਟਰਾਈ ਸਿਟੀ ਦੇ ਨੇੜੇ ਤੇੜੇ ਜ਼ਮੀਨ ਦਾ ਰੇਟ ਬਹੁਤ ਜ਼ਿਆਦਾ ਕੋਸਟਲੀ ਹੈ, ਗਜ਼ਾਂ ਦੇ ਵਿੱਚ ਵੀ ਲੱਖਾਂ ਦੇ ਹਿਸਾਬ ਨਾਲ ਹੈ, ਪਰ 100 ਕਿੱਲੇ ਖਰੀਦਣ ਦਾ ਵੱਡਾ ਦਾਅਵਾ, ਇਸ 'ਚ ਸੱਚਾਈ ਕਿੰਨੀ ਹੈ ਇੰਤਜ਼ਾਰ ਰਹੇਗਾ।
ਰਾਜਾ ਵੜਿੰਗ ਜੀ, ਕੋਰਟ 'ਚ ਜਵਾਬ ਦਿਓ ਕਿ ਤੁਸੀਂ ਜ਼ੀਰਕਪੁਰ 'ਚ 100 ਏਕੜ ਜ਼ਮੀਨ ਕਿਵੇਂ ਖਰੀਦੀ? ਲੁੱਟ ਦੇ ਪੈਸਿਆਂ ਨਾਲ ਤੁਸੀਂ ਸਿਰਫ 40 ਏਕੜ ਹੀ ਖਰੀਦ ਸਕੇ ਤੇ 60 ਏਕੜ ਜ਼ਮੀਨ ਤੁਸੀਂ ਜਾਅਲੀ ਦਸਤਖਤਾਂ ਅਤੇ ਅੰਗੂਠਿਆਂ ਦੇ ਨਿਸ਼ਾਨ ਲੈ ਕੇ ਮਾਸੂਮ ਲੋਕਾਂ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਖੋਹ ਲਈ। ਰਾਜਸਥਾਨ ਤੋਂ ਪੰਜਾਬ ਕਾਂਗਰਸ ਦੇ ਸਾਬਕਾ ਇੰਚਾਰਜ ਨਾਲ ਰਲ ਕੇ 2400 ਕਰੋੜ ਦਾ ਘੁਟਾਲਾ ਕੀਤਾ। ਅਦਾਲਤ ਵਿੱਚ ਜਵਾਬ ਦਿਓ ਅਤੇ ਜੇਲ੍ਹ ਜਾਣ ਲਈ ਤਿਆਰ ਰਹੋ। ਤਿਆਰ ਹੋ ਜਾਵੋ। Best of luck.
2400 crore ਰੁਪਏ ਦਾ ਘੁਟਾਲਾ ਤੇ ਜੇਲ੍ਹ ਜਾਣ ਲਈ ਤਿਆਰ ਰਹੋ। ਨਵਜੋਤ ਕੌਰ ਸਿੱਧੂ ਆਖਰਕਾਰ ਕੀ ਕੁਝ ਕਹਿਣਾ ਚਾਹੁੰਦੇ ਆ ਇਲੈਕਸ਼ਨ ਤੋਂ ਪਹਿਲਾਂ?
ਇੱਕ ਨਹੀਂ ਬਲਕਿ ਮਲਟੀਪਲ ਸਟ੍ਰਾਈਕਸ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਹੋ ਰਹੀਆਂ ਨੇ। ਇੱਥੋਂ ਤੱਕ ਕਿ ਰਾਜਾ ਵੜਿੰਗ ਨੂੰ ਤਾਂ ਨਵਜੋਤ ਕੌਰ ਸਿੱਧੂ ਕਹਿੰਦੇ ਰਹੇ ਨੇ ਕਿ ਇਹ ਵੈਲਿਡ ਪ੍ਰਧਾਨ ਨਹੀਂ ਹਨ, ਇਹ ਯੋਗ ਪ੍ਰਧਾਨ ਨਹੀਂ ਹਨ। ਪਰ ਜੋ ਕੁਝ ਬਿਆਨ ਦਿੱਤਾ ਗਿਆ, ਕੌਣ ਰਾਜਸਥਾਨ ਦੇ ਇੰਚਾਰਜ ਨੇ, ਆਖਰਕਾਰ ਕੀ ਕੁਝ, ਕਦੋਂ ਇੰਤਕਾਲ ਹੋਏ, ਕਦੋਂ ਜ਼ਮੀਨਾਂ ਖਰੀਦੀਆਂ ਗਈਆਂ, ਕਿਹੜੇ ਵੱਡੇ ਸਵਾਲ ਨੇ, ਇਹਨਾਂ ਦਾ ਜਵਾਬ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇਣਗੇ ਕਿਹੜੇ ਲਹਿਜ਼ੇ ਦੇ ਵਿੱਚ, ਇੰਤਜ਼ਾਰ ਰਹੇਗਾ। ਨਵਜੋਤ ਕੌਰ ਸਿੱਧੂ ਦੇ ਵੱਡੇ ਬਿਆਨਾਂ ਤੋਂ ਬਾਅਦ ਇੱਕ ਹੋਰ ਵੱਡਾ ਇਲਜ਼ਾਮ ਸਾਹਮਣੇ ਆਇਆ ਕਿ ਵੜਿੰਗ 75 ਰੁਪਏ ਕਿਸ ਤੋਂ ਲੈਂਦੇ ਨੇ। ਰਾਜਾ ਵੜਿੰਗ ਨੇ ਕਾਂਗਰਸ ਨਾਲ ਜੁੜੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਨਹੀਂ ਬਖਸ਼ਿਆ। ਇੱਕ ਮੈਂਬਰ ਦੀ ਜੁਆਇਨਿੰਗ ਫੀਸ 75 ਰੁਪਏ ਰੱਖੀ ਹੋਈ ਹੈ। ਵੜਿੰਗ ਨੇ ਨੌਜਵਾਨਾਂ ਨੂੰ ਲੁੱਟਿਆ ਹੈ। ਤੁਸੀਂ ਕਿੰਨੇ ਨੌਜਵਾਨਾਂ ਨੂੰ ਨੌਕਰੀ ਦਵਾਈ? ਇੱਕ ਵੱਡਾ ਸਵਾਲ ਖੜਾ ਕੀਤਾ ਹੈ ਕਿ ਨੌਜਵਾਨ ਸਿਰਫ ਇਕੱਠ ਜਾਂ ਰੈਲੀਆਂ ਲਈ ਵਰਤੇ ਜਾਂਦੇ ਹੈ। ਨੌਜਵਾਨਾਂ ਤੋਂ ਇਕੱਠੇ ਕੀਤੇ 7.5 ਕਰੋੜ ਰੁਪਇਆ ਕਿੱਥੇ ਖਰਚ ਕੀਤੇ ਜਾਣਗੇ? ਬਹੁਤ ਵੱਡਾ ਸਵਾਲ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਨੀਅਤ ਤੇ ਖੜਾ ਕੀਤਾ ਗਿਆ ਹੈ ਕਿ 75 ਰੁਪਏ ਦੇ ਹਿਸਾਬ ਨਾਲ ਤੁਸੀਂ ਪੈਸੇ ਤਾਂ ਇਕੱਠੇ ਕਰ ਲਏ, 7.5 ਕਰੋੜ ਖਰਚਿਆ ਕਿੱਥੇ ਜਾਣਾ ਹੈ?
ਰਾਜਾ ਵੜਿੰਗ, ਤੁਸੀਂ ਪਹਿਲੇ ਵਿਅਕਤੀ ਹੋ ਜਿਸ ਨੇ ਪੰਜਾਬ ਦੇ ਕਾਂਗਰਸ ਨਾਲ ਜੁੜੇ ਨੌਜਵਾਨਾਂ ਨੂੰ ਵੀ ਨਹੀਂ ਬਖਸ਼ਿਆ। ਤੁਸੀਂ ਇੱਕ ਮੈਂਬਰ ਦੀ ਜੁਆਇਨਿੰਗ ਫੀਸ 75 ਰੁਪਏ ਰੱਖੀ ਹੈ ਤੇ ਜ਼ਰਾ ਸੋਚੋ ਕਿ ਤੁਸੀਂ ਕਿੰਨੇ ਨੌਜਵਾਨਾਂ ਨੂੰ ਲੁੱਟਿਆ। ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਤੁਸੀਂ ਕਿੰਨੇ ਨੌਜਵਾਨਾਂ ਨੂੰ ਨੌਕਰੀ ਜਾਂ ਚੰਗਾ ਪਲੇਟਫਾਰਮ ਦਵਾ ਕੇ ਉਹਨਾਂ ਦੀ ਮਦਦ ਕੀਤੀ? ਕੀ ਨੌਜਵਾਨਾਂ ਨੂੰ ਸਿਰਫ ਇਕੱਠਾਂ, ਰੈਲੀਆਂ ਜਾਂ ਤੁਹਾਡੇ ਨਾਅਰੇ ਲਗਵਾਉਣ ਲਈ ਹੀ ਵਰਤਿਆ ਜਾਂਦਾ ਹੈ? ਕੀ ਤੁਸੀਂ ਦੱਸ ਸਕਦੇ ਹੋ ਕਿ ਪੰਜਾਬ ਦੇ ਨੌਜਵਾਨਾਂ ਤੋਂ ਇਕੱਠੇ ਹੋਣ ਵਾਲੇ ਲਗਭਗ 7.5 ਕਰੋੜ ਕਿਵੇਂ ਖਰਚ ਕਰੋਗੇ, ਜਿਨ੍ਹਾਂ ਚੋਂ ਕਈਆਂ ਦਾ ਤਾਂ ਗੁਜ਼ਾਰਾ ਵੀ ਬੜੀ ਮੁਸ਼ਕਿਲ ਨਾਲ ਹੁੰਦਾ ਹੈ?
ਕਾਂਗਰਸ ਦੇ ਬੁਲਾਰੇ ਜਸਕਰਨ ਕਾਹਲੋਂ ਜੁੜ ਗਏ ਨੇ। ਕਾਹਲੋਂ ਸਾਹਿਬ, ਸਵਾਗਤ ਹੈ। ਪਹਿਲਾ ਸਵਾਲ, 100 ਕਿੱਲਾ ਕਿੱਥੇ ਖਰੀਦਿਆ ਗਿਆ? ਵੱਡਾ ਧਾਵਾ ਸਿੱਧੂ ਪਰਿਵਾਰ ਦਾ ਪੰਜਾਬ ਕਾਂਗਰਸ ਜਰਨੈਲ ਤੇ।
ਸਤਿ ਸ਼੍ਰੀ ਅਕਾਲ ਕ੍ਰਿਸ਼ਨ ਜੀ, ਤੁਹਾਨੂੰ ਤੇ ਤੁਹਾਡੇ ਅਦਾਰੇ ਨੂੰ, ਤੁਹਾਡੇ ਸਾਰੇ ਸਰੋਤਿਆਂ ਨੂੰ।
ਜੀ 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 ਜੀ।
ਪਹਿਲੀ ਤੇ ਗੱਲ ਇਹ ਹੈ ਕਿ ਮੇਰੀ ਬੇਨਤੀ ਹੈ ਕਿ ਆਪਾਂ ਸਵੇਰੇ ਸਵੇਰੇ ਕਿਸੇ ਚੰਗੇ ਮੁੱਦੇ ਤੇ, ਪੰਜਾਬ ਨਾਲ ਜੁੜੇ ਹੋਏ ਮੁੱਦੇ ਤੇ ਕੋਈ ਚਰਚਾ ਕਰੀਏ ਤੇ ਸਾਨੂੰ ਵੀ ਚੰਗਾ ਲੱਗੇ ਤੇ ਦਰਸ਼ਕਾਂ ਨੂੰ ਵੀ ਚੰਗਾ ਲੱਗੇ।
ਕਾਹਲੋਂ ਸਾਹਿਬ, ਚੰਗਾ ਮੁੱਦਾ ਨਹੀਂ ਹੈ।
ਨਹੀਂ ਕ੍ਰਿਸ਼ਨ ਜੀ, ਗੱਲ ਸੁਣ ਲਓ ਮੇਰੀ, ਬੇਨਤੀ ਸੁਣ ਲਓ। ਬੀਬੀ ਜਿਹੜੀ ਮੈਂਟਲੀ ਅਪਸੈਟ ਹੈ, ਤੁਸੀਂ ਉਹਦੇ ਤੇ ਚਰਚਾ ਕਰ ਰਹੇ ਹੋ ਸਵੇਰੇ ਸਵੇਰੇ ਸਵੇਰੇ, ਉਹਦੇ ਤੇ ਆਪਾਂ ਚਰਚਾ ਕਰਦੇ।
ਨਹੀਂ, ਉਹ 100 ਕਰੋੜ ਦੀ ਗੱਲ ਕਹਿ ਰਹੇ ਨੇ, ਕਹਿੰਦੇ ਜੇਲ੍ਹ ਜਾਣ ਲਈ ਤਿਆਰ ਰਹੋ।
ਕੋਈ ਤੱਥ ਹੈ ਉਹਦੇ ਕੋਲ? ਉਹ ਮੈਡਮ ਮੈਂਟਲੀ ਅਪਸੈਟ ਹੈ, ਉਹ ਗਊ ਮੂਤਰ ਪੀਂਦੀ ਹੈ, ਤੁਸੀਂ ਪੀਂਦੇ ਹੋ?
ਤੁਸੀਂ ਪੀ ਸਕਦੇ ਹੋ?
ਚਲੋ ਆਪਾਂ ਸੱਭਿਅਕ ਸ਼ਬਦਾਵਲੀ ਵਰਤੀ।
ਦੱਸੋ ਤੁਸੀਂ ਮੈਨੂੰ।
ਦੇਖੋ, ਇੱਕ ਔਰਤ ਹੈ, ਤੁਹਾਡੀ ਪਾਰਟੀ ਦੇ ਲੀਡਰ ਰਹੇ ਨੇ ਨਵਜੋਤ ਕੌਰ ਸਿੱਧੂ, ਸਾਬਕਾ ਪ੍ਰਧਾਨ ਦੇ ਪਤਨੀ ਨੇ।
ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਉਹ ਮੈਡਮ ਮੈਂਟਲੀ ਅਪਸੈਟ ਹੋ ਚੁੱਕੀ ਹੈ ਵਿਚਾਰੀ। ਉਹ ਕਦੀ ਕਹਿੰਦੀ ਮੈਂ ਗਊਮੂਤਰ ਪੀਂਦੀ ਆ, ਕਦੀ ਉਹ ਰਾਹੁਲ ਗਾਂਧੀ ਤੇ ਇਲਜ਼ਾਮ ਲਾਉਂਦੀ ਹੈ।
ਤੁਸੀਂ ਲੀਗਲੀ ਕਾਰਵਾਈ ਕਰ ਦੋ ਨਾ ਜੇ ਪੰਜਾਬ ਕਾਂਗਰਸ ਪ੍ਰਧਾਨ ਤੇ ਵੱਡਾ ਇਲਜ਼ਾਮ ਲਾ ਰਹੇ ਨੇ। ਕਹਿੰਦੇ ਰਾਜਸਥਾਨ ਦੇ ਇੰਚਾਰਜ ਨਾਲ ਮਿਲ ਕੇ 100 ਕਿੱਲਾ ਖਰੀਦਿਆ ਗਿਆ, ਜੇਲ੍ਹ ਜਾਣ ਲਈ ਤਿਆਰ ਨੇ।
ਉਹ ਪ੍ਰੂਫ ਦਵੇ, ਪਹਿਲਾਂ ਹੀ ਮਾਨਹਾਨੀ ਦਾ ਕੇਸ ਦਾਅਵਾ ਠੋਕ ਚੁੱਕੇ ਨੇ ਰੰਧਾਵਾ ਸਾਹਿਬ, ਉਹ ਪ੍ਰੂਫ ਤੇ ਦਵੇ। ਗੱਲ ਤੇ ਮਸਲਾ ਤੇ ਇਹ ਹੈ ਨਾ ਕਿ ਪ੍ਰੂਫ ਤੇ ਕਿਸੇ ਚੀਜ਼ ਦਾ ਦਵੇ। ਬਿਆਨ ਇਲਜ਼ਾਮ ਲਾਉਣ ਨੂੰ ਮੈਂ ਤੁਹਾਡੇ ਤੇ ਲਾ ਦਿੰਦਾ, ਤੁਸੀਂ ਮੇਰੇ ਤੇ ਲਾ ਦਿਓ। ਕੋਈ ਹੈ ਸਾਡੇ ਕੋਲ ਦੋਵਾਂ ਕੋਲ ਕੋਈ ਤਰਕ? ਮੈਂ ਕਹਿ ਦਾਂ ਕਿ ਜੀ ਕ੍ਰਿਸ਼ਨ ਜੀ ਨੇ ਇਹ ਕੀਤਾ, ਤੁਸੀਂ ਕਹਿ ਦਿਓ ਜਸਕਰਨ ਨੇ ਇਹ ਕੀਤਾ। ਕੋਈ ਤੱਥ ਤੁਸੀਂ ਕੋਈ ਡਾਕੂਮੈਂਟ ਤੇ ਪੇਸ਼ ਕਰੋ। ਖਾਲੀ ਖਬਰਾਂ 'ਚ ਰਹਿਣ ਲਈ ਆਪਾਂ ਸਿਰਫ ਇਹ ਕੰਮ ਕਰ ਰਹੇ ਹਾਂ।
ਨਹੀਂ ਕਾਹਲੋਂ ਸਾਹਿਬ, ਉਹ ਤਾਂ ਰੰਧਾਵਾ ਸਾਹਿਬ ਨੇ ਜਿਹੜਾ ਡੈਫਾਮੇਸ਼ਨ ਦਾ ਨੋਟਿਸ ਭੇਜਿਆ, ਪੰਜਾਬ ਕਾਂਗਰਸ ਪ੍ਰਧਾਨ ਨੇ ਕੀ ਭੇਜਿਆ ਨੋਟਿਸ ਉਹ?
ਅੱਛਾ, ਹੁਣ ਤੁਸੀਂ 75 ਕੋਈ ਨਹੀਂ ਅੱਜ ਕਰਿਆ ਤਾਂ ਫਿਰ ਅਸੀਂ ਵੀ ਸਲਾਹ ਕਰਕੇ ਭੇਜਦੇ ਹਾਂ। ਅਸੀਂ ਤੇ ਬੇਸਿਕਲੀ ਇਹਨਾਂ ਨੂੰ ਉਹ ਨਹੀਂ ਸੀ ਕਰਨਾ ਚਾਹੁੰਦੇ ਵੀ ਛੱਡੋ ਕੋਈ ਗੱਲ ਨਹੀਂ, ਉਹ ਜੇਰੇ ਇਲਾਜ ਰਹੇ ਨੇ, ਉਹ ਠੀਕ ਨਹੀਂ ਹੈ, ਅਸੀਂ ਚਾਹੁੰਦੇ ਨਹੀਂ ਕੋਈ ਵੀ।
ਤੇ ਕਾਹਲੋਂ ਸਾਹਿਬ, ਜੇ ਐਨੇ ਜ਼ਿਆਦਾ ਜਿਹੜੇ ਹਮਲਾਵਰ ਰੁੱਖ ਨਵਜੋਤ ਕੌਰ ਸਿੱਧੂ ਦੇ ਨੇ, ਨਵਜੋਤ ਸਿੰਘ ਸਿੱਧੂ ਸਾਹਿਬ ਪੰਜਾਬ ਕਾਂਗਰਸ ਦੇ ਪ੍ਰਧਾਨ ਰਹੇ ਨੇ, ਕੀ ਉਸ ਵਿਸ਼ੇ ਤੇ ਨਹੀਂ ਗੱਲਬਾਤ ਕੀਤੀ, ਕਿ ਸਿੱਧੂ ਸਾਹਿਬ ਨਾਲ ਨਹੀਂ ਗੱਲਬਾਤ ਕੀਤੀ ਕਿ ਤੁਹਾਡੇ ਧਰਮ ਪਤਨੀ ਕੀ ਕਰ ਰਹੇ ਨੇ?
ਤੁਸੀਂ ਮੇਰੀ ਬੇਨਤੀ ਹੈ ਕ੍ਰਿਸ਼ਨ ਜੀ, ਮੇਰੀ ਬੇਨਤੀ ਹੈ, ਇੱਕ ਪੱਤਰਕਾਰ, ਇੱਕ ਜ਼ਿੰਮੇਵਾਰ ਪੱਤਰਕਾਰ ਹੋਣ ਦੇ ਨਾਤੇ ਤੁਸੀਂ ਨਵਜੋਤ ਸਿੰਘ ਸਿੱਧੂ ਹੋਣਾਂ ਨੂੰ ਫੋਨ ਲਾਓ, ਤੁਸੀਂ ਉਹਨਾਂ ਕੋਲ ਜਵਾਬ ਲਓ ਨਾ। ਜਵਾਬ ਅਸੀਂ ਥੋੜੀ ਦੇਣਾ ਨਵਜੋਤ ਸਿੰਘ ਸਿੱਧੂ ਦਾ ਯਾਰ।
ਇਹ ਤੁਹਾਡੀ ਪਾਰਟੀ ਹੈ ਨਾ ਸਰ, ਤੁਹਾਡੀ ਪਾਰਟੀ ਦਾ ਮਕਸਦ ਹੈ ਸਾਰੀ ਲੀਡਰਸ਼ਿਪ ਨੂੰ ਇਕੱਠੇ ਕਰਕੇ ਕੋਈ ਦੁਵਿਧਾ ਤਾਂ ਉਸ ਨੂੰ ਕਲੀਅਰ ਕਰਵਾਉਣਾ।
ਸਾਡੀ ਪਾਰਟੀ ਹੈ ਇੰਟਰਨਲੀ। ਸੁਣੋ ਕ੍ਰਿਸ਼ਨ, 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 ਸੁਣੋ ਮੇਰੇ ਬ੍ਰਦਰ, ਮੇਰੀ ਗੱਲ ਸੁਣੋ।
ਹਾਂ ਜੀ।
ਤੁਸੀਂ ਬੇਨਤੀ ਤੁਹਾਨੂੰ ਹੈ ਕਿ ਤੁਸੀਂ ਫੋਨ ਲਾਓ ਨਵਜੋਤ ਸਿੰਘ ਸਿੱਧੂ ਜੀ ਨੂੰ, ਇਹ ਜਵਾਬ ਦੇਣਗੇ। ਉਹ ਉਹਨਾਂ ਦੀ ਧਰਮ ਪਤਨੀ ਹੈ, ਜਵਾਬ ਦੇਣਗੇ ਉਹ ਕਿ ਕੀ ਉਹ ਉਹਨਾਂ ਦੀ ਧਰਮ ਪਤਨੀ ਸਹੀ ਕਹਿ ਰਹੀ ਹੈ ਜਾਂ ਗਲਤ ਕਹਿ ਰਹੀ ਹੈ। ਦੂਜੀ ਚੀਜ਼, ਤੁਸੀਂ 75 ਰੁਪਏ ਵਾਲਾ ਹੁਣੇ ਰਿਪੀਟਡਲੀ ਚਲਵਾਇਆ, ਤੁਹਾਨੂੰ ਪਤਾ 75 ਰੁਪਏ ਫੀਸ ਕਾਹਦੀ ਹੈ? ਤੁਹਾਨੂੰ ਪਤਾ ਕੌਣ ਲੈ ਰਿਹਾ? ਉਹ ਰਾਜਾ ਵੜਿੰਗ ਫੀਸ ਨਹੀਂ ਲੈ ਰਹੇ, ਉਹ ਆਲ ਇੰਡੀਆ ਯੂਥ ਕਾਂਗਰਸ ਦੀ ਮੈਂਬਰਸ਼ਿਪ ਹੈ, ਪੂਰੇ ਦੇਸ਼ ਦੇ ਵਿੱਚ ਹੁੰਦੀ ਹੈ। ਅੱਜ ਦੀ ਹੁੰਦੀ ਹੈ ਜਦੋਂ ਤੋਂ ਇੱਕ ਪਹਿਲੀ ਚੋਣ ਹੋਈ ਹੈ ਯੂਥ ਕਾਂਗਰਸ ਦੀ 2008-9 ਦੇ ਵਿੱਚ, ਜਦੋਂ ਰਵਨੀਤ ਬਿੱਟੂ ਪੰਜਾਬ ਦੇ ਪਹਿਲੇ ਪ੍ਰਧਾਨ ਬਣੇ ਨੇ ਔਰ ਬਣੇ ਵੀ ਉਸ ਇਲੈਕਸ਼ਨ ਪ੍ਰੋਸੈਸ ਦੇ ਪਹਿਲੇ ਨੇ, ਇਹ ਉਦੋਂ ਤੋਂ ਹੀ ਇੱਕ ਮੈਂਬਰਸ਼ਿਪ ਫੀਸ, ਜਿਹੜੀ ਮੈਂਬਰਸ਼ਿਪ ਫੀਸ ਹੈ ਉਹ ਰਹੀ ਹੈ। ਇਹੋ ਹੀ ਤਾਂ ਪ੍ਰੋਬਲਮ ਹੈ ਕਿ ਜਿਹੜਾ ਆਦਮੀ ਸੰਗਠਨ ਦਾ ਨਹੀਂ ਹੈ, ਇਹ ਬੀਬੀ ਸੰਗਠਨ 'ਚ ਨਹੀਂ ਰਹੀ ਕਾਂਗਰਸ ਦੇ ਚ, ਇਹਨਾਂ ਨੂੰ ਇਹ ਜਾਣਦਾ ਹੀ ਨਹੀਂ ਸੰਗਠਨ ਬਾਰੇ ਕੁਝ ਵੀ, ਇਹਨੂੰ ਕੀ ਪਤਾ ਕਿ ਉਹ ਫੀਸ ਕਾਹਦੀ ਹੈ। ਉਹ ਫੀਸ ਯੂਥ ਕਾਂਗਰਸ ਲੈਂਦੀ ਹੈ, ਆਲ ਇੰਡੀਆ ਯੂਥ ਕਾਂਗਰਸ। ਉਹਦੇ ਚੋਂ 5 ਪੈਸੇ ਵੀ ਰਾਜਾ ਵੜਿੰਗ ਜਾਂ ਪੰਜਾਬ ਕਾਂਗਰਸ ਕੋਲ ਨਹੀਂ ਆਉਣੇ। ਉਹ ਆਲ ਇੰਡੀਆ ਯੂਥ ਕਾਂਗਰਸ ਦੀ ਜਿਹੜੀ ਮੈਂਬਰਸ਼ਿਪ ਦਾ ਇੱਕ ਪ੍ਰੋਸੈਸ ਹੈ ਔਰ ਕੋਈ 7 7.5 ਕਰੋੜ ਦਾ ਕੋਈ ਮਾਮਲਾ ਨਹੀਂ ਹੈ। ਉਹ ਲਿਮਟਿਡ ਜੀ ਇੱਕ ਮੈਂਬਰਸ਼ਿਪ ਹੋਣੀ ਹੈ ਪੰਜਾਬ ਦੇ ਨੌਜਵਾਨਾਂ ਨੂੰ ਜਿਹੜੇ ਕਾਂਗਰਸ ਨਾਲ।
ਪਰ ਕਾਹਲੋਂ ਸਾਹਿਬ ਦੇਖੋ, ਜੇ ਐਨਾ ਜ਼ਿਆਦਾ ਨਵਜੋਤ ਕੌਰ ਸਿੱਧੂ ਦੇ ਬਿਆਨ ਜਿਹੜੇ ਹੈ ਪੰਜਾਬ ਕਾਂਗਰਸ ਨੂੰ ਚੰਗੇ ਨਹੀਂ ਲੱਗ ਰਹੇ, ਤਾਂ ਫਿਰ ਕਾਰਵਾਈ ਨਵਜੋਤ ਕੌਰ ਸਿੱਧੂ ਤੇ ਹੋਈ ਹੈ। ਦੇਖੋ, ਨਵਜੋਤ ਸਿੰਘ ਸਿੱਧੂ ਨੂੰ ਫੋਨ ਕਰਨ ਦਾ ਤਾਂ ਫਰਜ਼ ਤਾਂ ਤੁਹਾਡਾ ਵੀ ਬਣਦਾ ਸੀ ਨਾ ਪਾਰਟੀ ਦਾ, ਫਿਰ ਕਾਰਵਾਈ ਕਰ ਦੋ ਨਾ ਮਿਸਟਰ ਸਿੱਧੂ ਤੇ ਤੁਸੀਂ।
ਉਹ ਭਾਈ ਅਸੀਂ ਕਰਤੀ ਕਾਰਵਾਈ, ਤੁਸੀਂ ਰੋਜ਼-ਰੋਜ਼ ਕਿਉਂ ਉਸ ਚੀਜ਼ ਤੇ ਕੀ ਕਰ, ਤੇ ਅਸੀਂ ਕਰ ਤੇ ਦਿੱਤੀ, ਕੱਢ ਦਿੱਤਾ ਪਾਰਟੀ ਚੋਂ, ਹੋਰ ਦੱਸੋ ਕੀ ਕਰੀਏ?
ਨਹੀਂ, ਮਿਸਟਰ ਸਿੱਧੂ ਦੀ ਮੈਂ ਗੱਲ ਕਰਦਾ, ਨਵਜੋਤ ਸਿੰਘ ਸਿੱਧੂ ਦੀ।
ਤੁਸੀਂ ਗੱਲ ਕਰੋ, ਤੁਸੀਂ ਗੱਲ ਕਰੋ ਮੈਂ ਸਰਦਾਰ ਸਿੱਧੂ ਨਾਲ। ਤੁਸੀਂ ਪੱਤਰਕਾਰ ਹੋ, ਤੁਸੀਂ ਚੌਥਾ, ਅਸੀਂ ਕਰ ਲਈ ਜਿਹੜੀ ਕਰਨੀ ਸੀ, ਤੁਸੀਂ ਸਾਨੂੰ ਪੁੱਛਦੇ ਹੋ ਨਾ।
ਨਹੀਂ, ਤੁਹਾਡੀ ਪਾਰਟੀ ਹੈ, ਤੁਸੀਂ ਗੱਲ ਕਿਉਂ ਨਹੀਂ ਕਰਦੇ? ਕੀ ਕਿਹਾ ਸਿੱਧੂ ਸਾਹਿਬ ਨੇ? ਸਿੱਧੂ ਸਾਹਿਬ ਨੇ ਕੀ ਕਿਹਾ?
ਨਹੀਂ, ਉਹਨਾਂ ਦੀ ਜੋ ਕੁਝ ਵੀ ਕਹਿਣਗੇ ਉਹ ਇੰਟਰਨਲੀ ਕਹਿਣਗੇ। ਕ੍ਰਿਸ਼ਨ ਜੀ, ਤੁਸੀਂ ਮੈਨੂੰ ਇਹ ਦੱਸੋ, ਇੱਕ ਮੇਰੀ ਬੇਨਤੀ ਸੁਣੋ ਕ੍ਰਿਸ਼ਨ ਜੀ, ਮੇਰੀ ਕ੍ਰਿਸ਼ਨ ਜੀ ਬੇਨਤੀ ਸੁਣੋ, ਮੈਂ ਤੁਹਾਨੂੰ ਬੜੇ ਇਸ ਗੱਲ ਬੜੇ ਅਦਬ ਸਤਿਕਾਰ ਨਾਲ ਇਹ ਗੱਲ ਕਹਿ ਰਿਹਾ ਕਿ ਨਵਜੋਤ ਸਿੰਘ ਸਿੱਧੂ ਨੂੰ ਤੁਸੀਂ ਟੈਲੀਫੋਨ ਲਾਓ, ਤੁਸੀਂ ਚੌਥਾ ਪਿੱਲਰ ਹੋ ਡੈਮੋਕ੍ਰੇਸੀ ਦਾ।
ਨਹੀਂ, ਸਿੱਧੂ ਸਾਹਿਬ ਨੇ ਇਹ ਗੱਲ ਕਹੀ ਕਿ ਮੈਂ ਪ੍ਰੋੜਤਾ ਕਰਦਾ ਨਵਜੋਤ ਕੌਰ ਸਿੱਧੂ ਦੇ ਬਿਆਨ ਦੀ। ਜੀ, ਮੈਂ ਤਾਂ ਕਾਹਲੋਂ ਸਾਹਿਬ ਇਹ ਪੁੱਛਦਾ ਕਿ ਪੰਜਾਬ Congress ਨੇ ਸਿੱਧੂ ਸਾਹਿਬ ਨੂੰ ਟਾਈ ਅਪ ਕੀਤਾ।
ਤੁਸੀਂ ਮੇਰੇ ਕੋਲੋਂ ਸਵਾਲ ਕਰਨ ਦੀ ਬਜਾਏ, ਕ੍ਰਿਸ਼ਨ ਜੀ, ਮੇਰੀ ਤੁਹਾਨੂੰ ਅਦਬ ਸਤਿਕਾਰ ਨਾਲ ਬੇਨਤੀ ਹੈ ਕਿ ਤੁਸੀਂ ਨਵਜੋਤ ਸਿੰਘ ਸਿੱਧੂ ਜੀ ਨੂੰ ਹੁਣੇ ਫੋਨ ਲਾਓ ਔਰ ਤੁਸੀਂ ਪੁੱਛੋ ਕਿ ਜਿਹੜਾ ਮੈਡਮ ਸਿੱਧੂ ਬਿਆਨ ਦੇ ਰਹੇ ਨੇ, ਕੀ ਉਹ ਸਹਿਮਤ ਨੇ ਮੈਡਮ ਸਿੱਧੂ ਦੇ ਬਿਆਨ ਨਾਲ? ਤੁਸੀਂ ਲਾਓ ਫੋਨ,
ਜੇ ਸਿੱਧੂ ਕਹਿ ਦੇਣ ਕਿ ਮੈਂ ਸਹਿਮਤ ਹਾਂ, ਫਿਰ ਭਾਣਾ ਮੰਨ ਲਓਗੇ?
ਫੇਰ ਅਗਲੀ ਗੱਲ ਕਰਾਂਗੇ, ਫੇਰ ਅਗਲੀ ਗੱਲ ਕਰਾਂਗੇ ਆਪਾਂ, ਫਿਰ ਅਸੀਂ ਉਸ ਚੀਜ਼ ਦਾ ਜਵਾਬ ਦਿਆਂਗੇ।
ਚਲੋ, ਸ਼ੁਕਰੀਆ, ਠੀਕ ਹੈ, ਤੋ ਬਹੁਤ ਸ਼ੁਕਰੀਆ ਕਾਹਲੋਂ ਸਾਹਿਬ।
ਤੁਸੀਂ ਲਾਓ ਉਹਨਾਂ ਨੂੰ ਫੋਨ।
ਜਸਕਰਨ ਕਾਹਲੋਂ ਜੁੜੇ ਹੋਏ ਸੀ, ਜਿਨ੍ਹਾਂ ਨੇ ਸਿੱਧੇ ਤੌਰ ਤੇ ਮਾਨਸਿਕ ਸਥਿਤੀ ਤੇ ਇੱਕ ਵੱਡਾ ਜ਼ਾਤੀ ਅਟੈਕ ਨਵਜੋਤ ਕੌਰ ਸਿੱਧੂ ਤੇ ਕੀਤਾ ਹੈ। ਤਾਂ ਇੱਕ ਵਾਰ ਤੋਂ ਦੱਸੀਏ ਕਿ ਆਖਰਕਾਰ ਵੱਡਾ ਬਿਆਨ 100 ਕਿੱਲਿਆਂ ਨੂੰ ਲੈ ਕੇ ਦਿੱਤਾ ਗਿਆ ਕਿ ਜ਼ੀਰਕਪੁਰ ਦੇ ਵਿੱਚ ਪ੍ਰਾਪਰਟੀ ਖਰੀਦ ਕੇ 2400 ਕਰੋੜ ਦੇ ਘੁਟਾਲੇ ਨੂੰ ਲੈ ਕੇ ਜੇਲ੍ਹ ਯਾਤਰਾ ਤੱਕ ਦਾ ਜ਼ਿਕਰ ਪੰਜਾਬ ਕਾਂਗਰਸ ਪ੍ਰਧਾਨ ਤੇ ਵੱਡਾ ਇਲਜ਼ਾਮ ਲਗਾ ਕੇ ਨਵਜੋਤ ਕੌਰ ਸਿੱਧੂ ਨੇ ਦਿੱਤਾ।
ਰਾਜਾ ਵੜਿੰਗ ਜੀ, ਕੋਰਟ 'ਚ ਜਵਾਬ ਦਿਓ ਕਿ ਤੁਸੀਂ ਜ਼ੀਰਕਪੁਰ 'ਚ 100 ਏਕੜ ਜ਼ਮੀਨ ਕਿਵੇਂ ਖਰੀਦੀ? ਲੁੱਟ ਦੇ ਪੈਸਿਆਂ ਨਾਲ ਤੁਸੀਂ ਸਿਰਫ 40 ਏਕੜ ਹੀ ਖਰੀਦ ਸਕੇ ਤੇ 60 ਏਕੜ ਜ਼ਮੀਨ ਤੁਸੀਂ ਜਾਅਲੀ ਦਸਤਖਤਾਂ ਅਤੇ ਅੰਗੂਠਿਆਂ ਦੇ ਨਿਸ਼ਾਨ ਲੈ ਕੇ ਮਾਸੂਮ ਲੋਕਾਂ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਖੋਹ ਲਈ। ਰਾਜਸਥਾਨ ਤੋਂ ਪੰਜਾਬ ਕਾਂਗਰਸ ਦੇ ਸਾਬਕਾ ਇੰਚਾਰਜ ਨਾਲ ਰਲ ਕੇ 2400 ਕਰੋੜ ਦਾ ਘੁਟਾਲਾ ਕੀਤਾ। ਅਦਾਲਤ ਵਿੱਚ ਜਵਾਬ ਦਿਓ ਅਤੇ ਜੇਲ੍ਹ ਜਾਣ ਲਈ ਤਿਆਰ ਰਹੋ। ਤਿਆਰ ਹੋ ਜਾਵੋ। Best of luck. Raja Warring, ਤੁਸੀਂ ਪਹਿਲੇ ਵਿਅਕਤੀ ਹੋ ਜਿਸ ਨੇ ਪੰਜਾਬ ਦੇ ਕਾਂਗਰਸ ਨਾਲ ਜੁੜੇ ਨੌਜਵਾਨਾਂ ਨੂੰ ਵੀ ਨਹੀਂ ਬਖਸ਼ਿਆ। ਤੁਸੀਂ ਇੱਕ ਮੈਂਬਰ ਦੀ ਜੁਆਇਨਿੰਗ ਫੀਸ 75 ਰੁਪਏ ਰੱਖੀ ਹੈ ਤੇ ਜ਼ਰਾ ਸੋਚੋ ਕਿ ਤੁਸੀਂ ਕਿੰਨੇ ਨੌਜਵਾਨਾਂ ਨੂੰ ਲੁੱਟਿਆ। ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਤੁਸੀਂ ਕਿੰਨੇ ਨੌਜਵਾਨਾਂ ਨੂੰ ਨੌਕਰੀ ਜਾਂ ਚੰਗਾ ਪਲੇਟਫਾਰਮ ਦਵਾ ਕੇ ਉਹਨਾਂ ਦੀ ਮਦਦ ਕੀਤੀ? ਕੀ ਨੌਜਵਾਨਾਂ ਨੂੰ ਸਿਰਫ ਇਕੱਠਾਂ, ਰੈਲੀਆਂ ਜਾਂ ਤੁਹਾਡੇ ਨਾਅਰੇ ਲਗਵਾਉਣ ਲਈ ਹੀ ਵਰਤਿਆ ਜਾਂਦਾ ਹੈ? ਕੀ ਤੁਸੀਂ ਦੱਸ ਸਕਦੇ ਹੋ ਕਿ ਪੰਜਾਬ ਦੇ ਨੌਜਵਾਨਾਂ ਤੋਂ ਇਕੱਠੇ ਹੋਣ ਵਾਲੇ ਲਗਭਗ 7.5 ਕਰੋੜ ਕਿਵੇਂ ਖਰਚ ਕਰੋਗੇ, ਜਿਨ੍ਹਾਂ ਚੋਂ ਕਈਆਂ ਦਾ ਤਾਂ ਗੁਜ਼ਾਰਾ ਵੀ ਬੜੀ ਮੁਸ਼ਕਿਲ ਨਾਲ ਹੁੰਦਾ ਹੈ?